ਵੱਲੋਂ ਬਾਜ਼ੀਗਰ ਬਰਾਦਰੀ ਦੇ ਜਿਹੜੀ ਪਾਣੀ ਦੇਣ ਦੀ ਰਸਮ ਹੈ, ਉਹ ਸਟਾਰਟ ਕਰਨ ਲੱਗੇ ਆ ਜੀ। ਦੇਖੋ ਤੁਸੀਂ ਧਿਆਨ ਨਾਲ। ਕਿਹੜੋ ਇੰਤਜ਼ਾਮ ਕਰੋੜੇ, ਕਿਹੜੋ ਮਤਲਬ ਵੇਟ?
ਪ੍ਰਧਾਨ ਜੀ ਆ ਰਹੇ।
ਪ੍ਰਧਾਨ ਆ ਰਹੇ, ਜ਼ਿਲ੍ਹਾ ਪ੍ਰਧਾਨ ਤੋਂ ਬਿਨਾਂ ਸਵਾਗਤ ਹੁੰਦਾ ਨਹੀਂ ਇਹਦਾ। ਹਜੇ ਜ਼ਿਲ੍ਹਾ ਪ੍ਰਧਾਨ ਆਉਣਗੇ ਸਾਡੇ, ਜ਼ਿਲ੍ਹਾ ਪ੍ਰਧਾਨ ਤੋਂ ਬਿਨਾਂ ਸਵਾਗਤ ਹੁੰਦਾ ਨਹੀਂ। ਪ੍ਰਧਾਨ ਆਜੋ, ਜ਼ਿਲ੍ਹਾ ਪ੍ਰਧਾਨ ਕੋਲੋਂ ਵੀ ਸਵਾਗਤ ਕਰੀਏ ਤਾਂ ਪਹਿਲਾਂ ਕੌਣ ਕਰੀਏ? ਬੁਲਾਓ ਫਿਰ ਜ਼ਿਲ੍ਹਾ ਪ੍ਰਧਾਨ ਨੇ, ਵੀਡੀਓ ਵਾਲੋ ਖੋ ਵੜ ਕੰਮ।
ਗੇਲੀ, ਗੇਲੀ ਜੀ, ਗੇਲੀ।
ਗੇਲੀ ਜਾ, ਬੁਲਾਓ ਯਾਰ, ਵੀਡੀਓ ਖੜੀ ਜੇ ਕੰਮ। ਵੱਲੋਂ ਜਿਹੜਾ ਕਿ ਦਾਦਾ ਦਾਦੀ ਨੂੰ ਪਾਣੀ ਦੀ ਰਸਮ ਹੈ, ਉਹ ਦੇਖੋ ਜੀ, ਦੇ ਰਹੇ ਆ ਜੀ। ਦੇਖੋ, ਦਿਵਾਲੀ ਵਾਲੇ ਦਿਨ ਜਿਹੜਾ ਕਿ ਰਸਮ ਹੈ ਸਾਡੇ ਦਾਦੇ ਪੜਦਾਦਿਆਂ ਦੀ, ਉਹ ਨਿਭਾ ਰਹੇ ਆ ਜੀ। ਤੇ ਇਸ ਤਰ੍ਹਾਂ ਪਾਣੀ ਦਿੰਦੇ ਆ ਬਾਜ਼ੀਗਰ ਬਰਾਦਰੀ ਦੇ। ਤੇ ਵੀਡੀਓ ਸ਼ੇਅਰ ਕਰਨਾ ਤੇ ਲਾਈਕ ਕਰਨਾ, ਕਮੈਂਟ ਕਰਨਾ ਤੇ ਵੱਲੋਂ ਬਾਜ਼ੀਗਰ ਬਰਾਦਰੀ, ਠੀਕ ਹੈ ਜੀ। ਆ ਸਾਡਾ ਜੱਗਾ ਬਾਬਾ ਗਾ, ਜੱਗਾ ਬਾਬਾ। ਚਲੋ ਜੀ, ਰਾਮਪਾਲ, ਰਾਮਪਾਲ ਪੱਖੋ ਕਲਾਂ, ਰਾਮਪਾਲ ਪੱਖੋ ਕਲਾਂ, ਡੀਲਰ, ਡੀਲਰ, ਡੀਲਰ ਜੀ, ਡੀਲਰ ਪਾਣੀ ਦੇ ਰਿਹਾ ਜੀ, ਡੀਲਰ, ਰਾਮਪਾਲ ਡੀਲਰ, ਰਾਮਪਾਲ ਡੀਲਰ, ਡੀਲਰ, ਉਹ ਵਿੱਚ ਗਾਲਾਂ ਕਿਉਂ ਕੱਢਦਾ? ਡੀਲਰ, ਡੀਲਰ, ਡੀਲਰ ਆ ਗਿਆ ਰਾਮਪਾਲ ਡੀਲਰ, ਅਤੀ ਰੱਖ। ਰਾਮਪਾਲ ਡੀਲਰ ਆ। ਜੱਸੇ ਆ ਗਿਆ ਜੀ, ਕੁਲਵੰਤ ਦਾ ਜੱਸੇ, ਕੁਲਵੰਤ ਰਾਮ ਦਾ ਜੱਸੇ ਆ ਗਿਆ। ਕਾਲੂ ਰਾਮ, ਜਗਤਾਰ ਰਾਮ ਦਾ ਪਾਣੀ ਦੇ ਰਿਹਾ ਦਾਦੀ ਦਾਦਾ ਨੂੰ, ਰਸਮ ਨਿਭਾ ਰਿਹਾ। ਗੁਰਪ੍ਰੀਤ ਰਾਮ, ਰਾਮਪਾਲ ਰਾਮ ਪਾਣੀ ਦੇ ਰਿਹਾ ਦਾਦੀ ਦਾਦਾ ਨੂੰ, ਰਸਮ ਅਦਾ ਕਰਦੇ ਹੋਏ। ਕਾਲੂ ਰਾਮ ਦਾ ਬੇਟਾ ਜੀ ਰਸਮ ਅਦਾ ਕਰਦੇ ਹੋਏ ਜੀ। ਬਾਹਲਾ ਬੈਠੀ ਇਹ।
ਭਾਈ, ਬਸ ਚੁੱਕ ਕੇ, ਐਵੇਂ ਚੁੱਕ ਕੇ ਲੈ ਜਾਓ ਜੀ।
ਹਾਂਜੀ, ਪਰਸਨ ਰਾਮ, ਸਰਦਾਰ ਗਾਮਾ ਰਾਮ ਪਾਣੀ ਦਿੰਦੇ ਹੋਏ, ਪਾਣੀ ਦੀ ਜਿਹੜੀ ਰਸਮ ਹੈ ਨਿਭਾ ਰਹੇ ਆ ਜੀ। ਦੇਖ ਸਕਦੇ ਹੋ ਜੀ, ਪਾਣੀ ਦਿੰਦੇ ਹੋਏ ਪਰਸਨ ਰਾਮ, ਜੋ ਕਿ ਸਾਡੀ ਪੜਦਾਦਿਆਂ ਦੀ, ਦਾਦਿਆਂ ਦੀ, ਜੋ ਕਿ ਜਿਹੜਾ ਆਪਣਾ ਰਿਵਾਜ, ਰੀਤੀ ਰਿਵਾਜ ਹੈ, ਉਸ ਦੇ ਤਹਿਤ ਪਾਣੀ ਦਿੰਦੇ ਹੋਏ ਆਏ ਸਾਲ ਜਿਹੜਾ ਕਿ ਰੀਤੀ ਰਿਵਾਜ ਦਾ ਪਾਣੀ ਦਿੰਦੇ ਹੋਏ। ਚਲੋ ਜੀ, ਹਾਂਜੀ, ਆਇਆ ਵੀ ਜਸਵੀਰ ਮੁੰਡਾ, ਆ ਜਾਓ ਜੀ। ਜੱਗਾ ਪੱਤਰਕਾਰ ਆ ਗਿਆ ਜੀ, ਜੱਗਾ ਪੱਤਰਕਾਰ ਪਾਣੀ ਦਿੰਦਾ ਹੋਇਆ। ਹਾਂਜੀ, ਪਾਣੀ ਦਿੰਦਾ ਹੋਇਆ ਰਸਮ ਨਿਭਾ ਰਹੇ ਆ ਜੀ, ਜੋ ਰੀਤੀ ਰਿਵਾਜ ਹੈ ਜੀ। ਹਾਂਜੀ।
ਆਪਾਂ ਪੂਰੀ HD ਬਣਾਵਾਂਗੇ।
ਸਾਰੇ ਪਾਣੀ ਵਾਹਣੇ ਲੱਗ ਗਈ,
ਨਹੀਂ, ਆਪਣੇ ਇੱਧਰ ਫਰੀ ਵੰਡ
ਵੰਡਣੇ ਨਹੀਂ।
ਵੰਡ ਦੀ ਫਿਰ ਮੈਂ ਕਿਹਾ ਕਰ ਸਿੱਟ ਥੋੜੀ ਉਹਨਾਂ ਨੂੰ। ਮੈਂ 35 35 ਲੈ ਕੇ ਤੇਰੀ ਰੱਖ।
ਉਹ ਨਾ ਇਹ ਪੰਨੀ ਫਿਰ ਕਿਸ ਵਾਸਤੇ ਲਿਆਏ ਜੋ ਬਾਈ?
ਆਈ ਰਹੇ ਨਹੀਂ ਜਾ, ਪਾਣੀ ਦੇ ਕੇ ਆ।
ਚੁੱਪ ਕਰਕੇ ਘਰ।
ਖੜ ਜੇ, ਤੂੰ ਫੇਰ ਦੇ ਦੀਂ, ਐਡੀ ਕਿੱਡੀ ਗੱਲ ਹੈ ਪਾਣੀ ਦੀ। ਲੈ ਮੈਂ ਲੈ ਲਾ।
ਮੈਂ ਪਕੜੀ ਤੇ ਪਕੜੀ ਰੱਖੀ ਇੱਕ ਮਿੰਟ। ਚੱਲ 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 ਚੱਲ, ਉਹ ਦੇ ਦੇ ਦੇ। ਪਾਣੀ ਦਾ ਫੇਰ ਕੀ ਵਾਰੀ।
ਪਕੜੀ ਰਹਾ, ਮੈਂ ਪਾਣੀ ਦੇ ਕੇ ਆਇਆ।
ਚੰਬਲੀ ਥਾਣੇ ਮੇਲ ਲਿਆ ਤੂੰ।
ਸਾਰੀ ਘਾਲ ਦੀ ਵੀਡੀਓ ਬੱਲੋਂ ਬਾਜ਼ੀਗਰ ਬਰਾਦਰੀ ਦੀ ਬਾਈ ਪਾਣੀ ਦੀ ਜਿਹੜੀ ਰਸਮ ਹੈ ਨਿਭਾਉਂਦੇ ਹੋਏ ਦੇਖ ਸਕਦੇ ਹੋ ਤੁਸੀਂ ਬਾਈ।